ਕਹਿੰਦੇ ਆ ਨਾ, ਚੋਰ ਨੂੰ ਪਾਲਾ ਸੁੱਝ ਜਾਂਦਾ ਆ।
ਮਾਂ ਵੀ ਉਹੋ ਜੀ ਤੇ ਧੀ ਵੀ ਉਹੋ ਜਿਹੀ, ਦੋਵੇਂ ਚਾਤਰਾਂ ਘਰ ਬੈਠੀਆਂ ਪਤਾ ਨਹੀਂ ਕੀ ਚੁਗਲੀਆਂ ਚਾਗਲੀਆਂ ਮੇਰੀਆਂ ਕਰਦੀਆਂ ਨੇ। ਇਹਨੂੰ ਇੰਨਾ ਨਹੀਂ ਪਤਾ ਕਿ ਮੈਂ ਕੀ ਕਰਨਾ ਕਿ ਕੀ ਨਹੀਂ ਕਰਨਾ। ਤੇ ਬ- ਸਿਰ ਪੀੜ ਹੁੰਦੀ ਉਹ ਤੁਰ ਪੈਂਦੀ ਪੇਕੇ, ਢਿੱਡ ਪੀੜ ਹੁੰਦੀ ਉਹ ਪੇਕੇ ਤੁਰ ਪੈਂਦੀ। ਦੱਸ ਇੱਥੇ ਕੋਈ ਨਹੀਂ ਬੰਦਾ ਰਹਿੰਦਾ? ਇੱਥੇ ਕੋਈ ਜਾਨਵਰ ਰਹਿੰਦੇ ਨੇ?
ਕੀ ਦੱਸਾਂ ਮੰਮੀ ਤੁਹਾਨੂੰ, ਜਾਣਾ ਤਾਂ ਮਨਮੀਤ ਨੇ ਆਪੇ ਹੀ ਸੀ ਪੇਕੇ। ਵੀਰ ਨੇ ਸ਼ੁਰੂ ਤੋਂ ਲਗਾਮ ਨਹੀਂ ਨਾ ਪਾਈ। ਜੇ ਲਗਾਮ ਪਾਈ ਹੁੰਦੀ ਨਾ, ਫੇਰ ਨਹੀਂ ਉਹਨੇ ਜਾਣਾ। ਨਹੀਂ ਪਤਾ ਮੇਰੀ ਮਾਂ ਬਜ਼ੁਰਗ ਆ। ਜੇ ਵੀਰ ਨੇ ਲਗਾਮ ਪਾਈ ਹੁੰਦੀ ਨਾ ਤੇ ਮਨਮੀਤ ਘਰੋਂ ਨਾ ਨਿਕਲਦੀ, ਇੱਥੇ ਤੁਹਾਡੇ ਕੋਲ ਰਹਿੰਦੀ।
ਤੈਨੂੰ ਨੀ ਪਤਾ ਅੰਜੂ, ਤੇਰਾ ਭਰਾ ਸਾਰੇ ਪੈਸੇ ਡਾਲਰ ਡੂਲਰ ਸਾਰੇ ਉਹਦੇ ਭੇਜ ਦਿੰਦਾ ਉਹਦੇ ਅਕਾਊਂਟ ਦੇ ਵਿੱਚ, ਆ ਲੈਂਦੀ ਹੈ ਪਰਸ ਦੇ ਵਿੱਚ ਪੈਸੇ, ਤੁਰ ਪੈਂਦੀ ਪੇਕੇ। ਦੱਸ ਪੇਕਿਆਂ ਨੂੰ ਪੈਸੇ ਦੇਈ ਜਾਂਦੀ, ਮੈਂ ਇੱਥੇ ਘਰ ਕਿੰਨੇ ਖਰਚ ਕਰਨਾ, ਮੈਨੂੰ ਤੂੰ ਦੱਸ ਅੰਜੂ।
ਕਸੂਰ ਤੁਹਾਡਾ ਵੀ ਆ, ਤੁਹਾਡੇ ਕਰਕੇ ਮੇਰੀ ਇੱਜ਼ਤ ਘਟੀ ਆ। ਉਹ ਮੈਨੂੰ ਬੁਲਾਉਂਦੀ ਥੋੜੀ ਚੰਗੀ ਤਰ੍ਹਾਂ। ਕੱਲ ਜਦੋਂ ਮੈਂ ਗਈ ਨਹੀਂ, ਮੈਨੂੰ ਉਹਨੇ ਚੰਗੀ ਤਰ੍ਹਾਂ ਬੁਲਾਇਆ ਥੋੜੀ ਆ, ਨਾ ਮੈਨੂੰ ਚੰਗੀ ਤਰ੍ਹਾਂ ਚਾਹ ਪਾਣੀ ਪੁੱਛਿਆ ਆ। ਉਹ ਤੁਹਾਨੂੰ ਨਹੀਂ ਪਤਾ, ਉਹਦੀ ਭਾਬੀ ਨੇ ਬੜੀ ਇੱਜ਼ਤ ਕੀਤੀ ਸਾਡੇ, ਚਾਹ ਪਾਣੀ ਬੜੀ ਸੋਹਣੇ ਤਰੀਕੇ ਨਾਲ ਪੁੱਛਿਆ, ਬੜੀ ਚੰਗੀ ਉਹਨਾਂ ਦੀ ਭਾਬੀ। ਇਹ ਪਤਾ ਨਹੀਂ ਕਿਹਦੇ ਤੇ ਚੱਲ ਗਈ ਆ।
ਅਕਲ ਤੇ ਉਹਨੂੰ ਹੈ ਨਹੀਂ। ਦੁੱਖ ਸੁੱਖ ਤੇ ਸਾਰਿਆਂ ਦੇ ਨਾਲ ਆਉਂਦਾ, ਕਿਹਦੇ ਨਾਲ ਨਹੀਂ ਆਉਂਦਾ? ਪਾਈ ਜੁੱਤੀ ਤੇ ਤੁਰ ਪੈਂਦੀ ਪੇਕੇ, ਪਾਈ ਜੁੱਤੀ ਤੇ ਤੁਰ ਪਈ ਪੇਕੇ, ਤੇ ਸੱਸ ਮਾਂ ਨੂੰ ਕਿਵੇਂ ਸਾਂਭਣਾ ਨੇ? ਅੰਜੂ, ਕੱਲ ਨੂੰ ਮੈਨੂੰ ਵੀ ਦੁੱਖ ਸੁੱਖ ਆਉਣਾ ਹੈ, ਮੇ- ਮੇਰੇ ਨਾਲ ਕਿੰਨੇ ਕਰਨਾ, ਮੈਨੂੰ ਤੂੰ ਦੱਸ।
ਲੈ ਮੰਮੀ, ਉਹਨੇ ਤੇ ਇਹੀ ਕਹਿਣਾ ਆ, ਮੈਂ ਕਿਹੜਾ ਤੁਹਾਡੇ ਕੋਲ ਸੇਵਾ ਕਰਾਈ ਆ? ਜਾ ਤੂੰ ਵੀ ਆਪਣੀ ਧੀ ਕੋ, ਤੇਰੀ ਧੀ ਸਾਂਭੂਗੀ ਤੈਨੂੰ। ਮੰਮੀ ਉਦਾਸ ਨਾ ਹੋਵੋ, ਕੋਈ ਗੱਲ ਨਹੀਂ, ਮੈਂ ਬੈਠੀ ਆ ਨਾ, ਮੈਂ ਆਪੇ ਤੁਹਾਨੂੰ ਸਾਂਭੂਗੀ। ਚਲੋ ਤੁਸੀਂ ਉੱਠੋ, ਆਪਾਂ ਚਾਹ ਪਾਣੀ ਪੀਏ। ਗੱਲਾਂ ਗੱਲਾਂ ਕਿੰਨਾ ਟਾਈਮ ਹੋ ਗਿਆ ਪਤਾ ਹੀ ਨਹੀਂ ਲੱਗਾ। ਇਹਨਾਂ ਨੇ ਕਿ- ਗੁੱਸੇ ਹੋਣਾ ਹੀ ਮੈਨੂੰ ਬਾਅਦ ਵਿੱਚ। ਇੱਕ ਘੰਟੇ ਦਾ ਟਾਈਮ ਦੇ ਕੇ ਗਏ ਸੀ। ਚਲੋ ਉੱਠੋ ਹੁਣ।
ਚੱਲ ਅੰਜੂ ਚੱਲੀਏ, ਇਹ ਤੇ ਸਾਰੀ ਉਮਰ ਅ- ਗੱਲਾਂ ਮੁੱਕਣੀਆਂ ਹੀ ਨਹੀਂ। ਇਹ ਤੇ ਘਰ ਘਰ ਦੀ ਕਹਾਣੀ ਹੈ, ਤੇ ਮੁੱਕਣੀਆਂ ਹੀ ਨਹੀਂ ਗੱਲਾਂ।
ਚਲੋ ਮੰਮੀ, ਫਿਰ ਅਸੀਂ ਵੀ ਲੇਟ ਹੋ ਜਾਣਾ ਆ। ਚਲੋ ਚਾਹ ਪਾਣੀ ਪੀਏ।
ਆਓ ਚਲੋ ਆਓ ਫਿਰ, ਚਲੋ ਚਾਹ ਪਾਣੀ ਪੀਏ, ਆ ਜਾਓ।
ਹਾਂਜੀ ਲੱਕੀ ਭਾਜੀ, ਕੀ ਗੱਲ ਆ? ਕੰਮ ਕਰਾ ਲਿਆ ਵਾ ਤੇ ਪੈਸੇ ਦਿੰਦਾ ਨਾ ਨਹੀਂ ਹੁਣ।
ਠੀਕ ਹੈ, ਠੀਕ ਹੈ, ਵਧੀਆ। ਦੋ ਮਿੰਟ ਰੁਕਿਓ।
ਦੋ ਮਿੰਟ ਯਾਰ, ਇੰਨੇ ਦਿਨ ਹੋ ਗਏ, ਚਾਰ ਦਿਨ ਹੋ ਗਏ ਤੁਹਾਨੂੰ ਰੋਕਦੇ, ਪੰਜ ਦਿਨ ਹੋ ਗਏ, ਕਦੀ ਪੰਦਰਾਂ ਦਿਨ ਹੋ ਗਏ, ਹੁਣ ਪੈਸੇ ਦੇਣੇ ਕਿੱਦਣ, ਗੱਲ ਇਹ ਕਰੋ।
ਮੇਰੀ ਗੱਲ ਸੁਣ ਵੀਰੇ, ਮੇਰੇ ਕੋਲ ਪੈਸੇ ਹੈਗੇ ਸੀ ਪੰਜ ਹਜ਼ਾਰ ਰੁਪਇਆ, ਮੈਂ ਤੇਰੇ ਵਾਸਤੇ ਹੀ ਰੱਖਿਆ ਸੀ ਤੇ ਉਹ ਮੇਰੇ ਕੋਲ ਵਰਤੇ ਗਏ।
ਉਹ ਭਾਜੀ ਇਹ ਬਹਾਨੇ ਬੜੇ ਆ, ਹੁਣ ਮੈਨੂੰ ਦੱਸ ਤੂੰ ਪੈਸੇ ਦੇਣੇ ਕਿੱਦਣ?
ਉਹ ਯਾਰ ਸਮਝਿਆ ਕਰੋ ਯਾਰ, ਸਿਰਫ ਮੇਰੀ ਗੱਲ ਸੁਣੋ, ਸਿਰਫ ਦਸ ਬਾਰਾਂ ਦਿਨ ਰੁਕ ਜਾਓ, ਮੇਰੇ ਕੋਲ ਪੈਸੇ ਆਉਂਦੇ ਨਾ।
ਸਮਝਣ ਵਾਲੀ ਕੋਈ ਦਸ ਬਾਰਾਂ ਦਿਨ ਕਰਦੇ ਕਰਦੇ ਤੂੰ ਮੈਨੂੰ ਲੱਗਦਾ ਮਹੀਨਾ ਨਾ ਪਾ ਦੇਣਾ।
ਉਹ ਨਹੀਂ ਜੱਟ ਪਾਉਂਦਾ, ਮੈਂ ਤੈਨੂੰ ਦੱਸਿਆ ਤਾਂ ਹੈਗਾ ਵਾ, ਮੇਰੀ ਜੇਬ 'ਚ ਪੰਜ ਹਜ਼ਾਰ ਹੈਗਾ ਸੀ ਤੇ ਉਹ ਮੈਨੂੰ ਅਚਾਨਕ ਭੂਆ ਜੀ ਨੂੰ ਦੇਣਾ ਪੈ ਗਿਆ, ਉਹਨਾਂ ਨੂੰ ਚਾਹੀਦਾ ਸੀ।
ਮੈਂ ਦਸ ਬਾਰਾਂ ਦਿਨ ਗਿਣਨਾ ਨਾ ਤੈਨੂੰ, ਮੈਂ ਪੰਦਰਾਂ ਦਿਨ ਦੇ ਦਿੰਦਾ ਤੇ ਪੰਦਰਾਂ ਦਿਨ ਬਾਅਦ ਲਾਰਾ ਨਹੀਂ ਸੁਣਨਾ ਮੈਂ।
ਬਸ ਮੈਂ ਹੁਣ ਕੋਈ ਨਹੀਂ ਸੁਣਨਾ ਤਾਂ ਯਾਰ, ਸਾਰੀ ਦੁਕਾਨ ਬਣਾਈ ਆ, ਤੂੰ ਮੈਨੂੰ ਅੱਜ ਲਾ ਕੱਲ ਲਾ, ਲਾਰੇ ਤੇ ਲਾਰਾ ਲਾਈ ਜਾਂਦਾ ਵਾ।
ਯਾਰ ਮੈਂ ਅੱਗੇ ਉਹ ਯਾਰ ਮੈਂ ਤੂੰ ਗੱਲ ਕਿਉਂ ਨਹੀਂ ਸਮਝਦਾ? ਮੈਂ ਤੈਨੂੰ ਕਿਹਾ ਸੀ ਤੇਰੇ ਵਾਸਤੇ ਰੱਖੇ ਸੀ ਪੈਸੇ।
ਉਹ ਭਰਾਵਾ ਮਹੀਨਾ ਤਾਂ ਅੱਗੇ ਹੋ ਗਿਆ, ਦੋ ਮਹੀਨੇ ਹੋ ਗਏ ਤੈਨੂੰ ਕੰਮ ਕਰਦੇ ਨੂੰ। ਆਣਾ ਰਸਾਈ, ਸਾਡੇ ਬੱਚੇ ਭਾਵੇਂ ਭੁੱਖੇ ਮਰਨ। ਇੰਨੇ ਦਿਨ ਹੋ ਗਏ ਤੈਨੂੰ ਲਾਰੇ ਲਾਂਦਿਆਂ ਨੂੰ, ਜਿਹਨੇ ਮਿਹਨਤ ਕੀਤੀ ਉਹਦੇ ਪੈਸੇ ਦੇ।
ਉਹ ਯਾਰ ਤੈਨੂੰ ਕਹਿਣ ਤੇ ਦਿਆ ਵਾਂ,
ਉਹ ਭਰਾ ਮੈਨੂੰ ਨਹੀਂ ਪਤਾ, ਭੂਆ ਨੂੰ ਭਾਵੇਂ ਤੂੰ ਨਾ ਵੀ ਦਿੰਦਾ, ਮੇਰੇ ਪੈਸੇ ਬਣਦੇ ਵੀ, ਮੈਨੂੰ ਹੱਕ ਦੇਣਾ ਚਾਹੀਦਾ ਤੈਨੂੰ। ਮੈਂ ਆਪਣੇ ਬੱਚਿਆਂ ਨੂੰ ਕੀ ਕਵਾਂ?
ਹੁਣ ਭੂਆ ਨੇ ਪੈਸੇ ਮੰਗ ਲਏ ਮੇਰੇ ਕੋਲ।
ਤੇ ਭੂਆ ਨੇ ਮੰਗੇ, ਮੈਂ ਨਹੀਂ ਮੰਗਣ ਦਾ, ਇੰਨੇ ਦਿਨ ਹੋ ਗਏ ਆ।
ਉਹ ਯਾਰ ਮੈਂ ਰੱਖੇ ਤੇਰੇ ਵਾਸਤੇ, ਤੈਨੂੰ ਮੈਂ ਬਾਰ-ਬਾਰ ਤੇ ਕਹਿੰਦਾ, ਤੂੰ ਸਮਝ ਨਹੀਂ ਲੱਗਣ ਦੀ ਆ।
ਨਾ ਭਰਾ, ਮੈਨੂੰ ਪੈਸੇ ਚਾਹੀਦੇ, ਜਿੱਥੋਂ ਮਰਜ਼ੀ ਕਰਕੇ ਪੈਸੇ ਦੇ।
ਇਸ ਤਰ੍ਹਾਂ ਕਰ, ਸਿਰਫ ਦਸ ਦਿਨ ਰੁਕ ਜਾ, ਤੇ ਮੈਂ ਦਸ ਦਿਨਾਂ ਦੇ ਵਿੱਚ ਵਿੱਚ ਪੈਸੇ ਦੇ ਦਾਂਗਾ ਤੇ ਬਹੁਤਾ ਬੋਲਣ ਦੀ ਲੋੜ ਨਹੀਂ ਹੈ, ਠੀਕ ਹੈ?
ਦਸ ਦਿਨ ਤੂੰ ਕਹਿੰਦਾ, ਮੈਂ ਤੈਨੂੰ ਪੰਦਰਾਂ ਦਿਨ ਦੇਣਾ, ਤੇ ਜੇ ਮਹੀਨਾ ਆ ਗਿਆ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਮੈਂ ਭਰਾਵਾ ਆਪਣਾ ਕੰਮ ਕੀਤਾ, ਆਪਣਾ ਸਮਾਨ ਲੈ ਜਾਣਾ ਲਾ ਕੇ।
ਉਹ ਯਾਰ ਤੈਨੂੰ ਪੈਸਿਆਂ ਨਾਲ ਮਤਲਬ ਨਾ,
ਪੈਸਿਆਂ ਨਾ ਯਾਰ, ਦੋ ਮਹੀਨੇ ਤੱਕ ਲੰਘਾ ਤੇ ਤੂੰ ਲਾਰਾ ਲਾ ਲਾ ਕੇ ਲਾ ਲਾ ਕੇ, ਅੱਜ ਦੇਣਾ ਕੱਲ ਦੇਣਾ, ਅੱਜ ਦੇਣਾ ਕੱਲ ਦੇਣਾ। ਜੇ ਪੈਸੇ ਹੀ ਨਹੀਂ ਹੈਗੇ ਤਾਂ ਕੰਮ ਕਰਾਇਆ ਕਿਉਂ?
ਹੁਣ ਤੈਨੂੰ ਸਮਝ ਨਹੀਂ ਲੱਗਣ ਦੀ, ਮੈਂ ਦੱਸ ਕਿਵੇਂ ਤੈਨੂੰ ਜਵਾਬ ਦੇਵਾਂ?
ਯਾਰ ਦਿਹਾੜੀਦਾਰ ਬੰਦੇ ਨੇ ਕੀ ਸਮਝਣਾ ਵਾ?
ਬਹੁਤਾ ਬੋਲਣਾ ਮੇਰਾ ਵੀਰ, ਬੋਲਣ 'ਚ ਕੋਈ ਫਾਇਦਾ ਨਹੀਂ। ਤੈਨੂੰ ਮੈਂ ਕਹਿਣਾ ਪੈਸੇ ਦੇ ਦਾਂਗਾ ਤੇ ਪੈਸੇ ਲੈ ਲਈ।
ਬਸ ਮੈਨੂੰ ਪੈਸੇ ਦੇ, ਜਿੱਥੋਂ ਮਰਜ਼ੀ ਕਰ, ਪੈਸੇ ਚਾਹੀਦੇ। ਤੂੰ ਪੰਦਰਾਂ ਦਿਨ ਕਹਿਣ ਦੇਣਾ, ਮੈਂ ਤੈਨੂੰ ਸੋਲਾਂ ਦਿਨ ਦਿੰਦਾ ਹੀ ਹੁਣ। ਜੇ ਸੋਲਾਂ ਦਿਨ ਨਾ ਨਾ ਮਿਲਿਆ, ਮੈਂ ਇੱਥੇ ਆ ਕੇ ਬਹਿਣਾ ਹੀ, ਜਿੱਥੋਂ ਮਰਜ਼ੀ ਪੈਸੇ ਲੈ ਕੇ ਆਣਾ। ਹੁਣ ਮੇਰੀ ਲਾਸ਼ ਮੇਰੇ ਇਹ ਤੋਂ ਵੱਧ ਮੇਰੇ ਕੋ ਨਹੀਂ ਹੋਣਾ ਬਰਦਾਸ਼ਤ ਹੋਣਾ। ਬਸ
ਉਹ ਲੈ ਲਈ ਭਰਾਵਾ, ਗੁੱਸਾ ਨਾ ਕਰ,
ਭਰਾ ਮੈਂ ਬਸ ਤੈਨੂੰ ਜੋ ਕਹਿ ਤਾ ਨਾ ਕਹਿ ਤਾ। ਤੂੰ ਦਸ ਦਿਨ ਕਹਿੰਦਾ, ਮੈਂ ਤੈਨੂੰ ਸੋਲਾਂ ਦਿਨ ਦੇਤੇ ਆ।
ਮਿਲ ਜਾਣਗੇ ਪੈਸੇ, ਬਹੁਤਾ ਬੋਲਣ ਦੀ ਲੋੜ ਨਹੀਂ।
ਚੱਲ ਠੀਕ ਨਾ, ਸੋਲ੍ਹਵੇਂ ਦਿਨ ਮੈਂ ਇੱਥੇ ਆ ਕੇ ਬਹਿਣਾ, ਫਿਰ ਨਾ ਮੈਨੂੰ ਕਹੀਂ।
ਮੈਂ ਕਹਿੰਦਾ ਬਹੁਤਾ ਬੋਲਣ ਦੀ ਲੋੜ ਨਹੀਂ।
ਬਸ ਮੈਂ ਹੁਣ ਗੱਲ ਨਹੀਂ ਸੁਣਨੀ ਤੇਰੀ ਕੋਈ।
ਦੱਸ ਯਾ ਯਾਰ, ਇਹ ਵੀ ਹੁਣ ਕਾਹਲਾ ਪੈ ਗਿਆ ਪੈਸਿਆਂ ਵੱਲੋਂ। ਜਿਹੜੇ ਪੈਸੇ ਹੈਗੇ ਮੈਂ ਭੂਆ ਨੂੰ ਫੜਾਤੇ, ਉਹ ਇਹਦੇ ਵਾਸਤੇ ਰੱਖੇ ਨਹੀਂ, ਇਹ ਗੱਲ ਸਮਝਦਾ ਨਹੀਂ ਪਿਆ। ਤੇ ਮੰਮੀ ਕੋਲ ਮੈਂ ਮੰਗ ਨਹੀਂ ਸਕਦਾ, ਤੇ ਜੇ ਮੰਮੀ ਕੋਲ ਮੰਗੇ ਤੇ ਉਹਨਾਂ ਨੇ ਕਹਿਣਾ ਹੁਣ ਕੀ ਕਰਨੇ ਪੈਸੇ। ਕਰਾਂ ਤੇ ਕਰਾਂ ਕੀ? ਦੋ ਹਫ਼ਤਿਆਂ ਦਾ ਟਾਈਮ ਦਿੱਤਾ ਸਾਰਾ। ਓਏ ਹੋਏ, ਸਮਝ ਨਹੀਂ ਲੱਗਣ ਦੀ।
ਲੱਕੀ, ਬੜੀਆਂ ਸੋਚਾਂ 'ਚ ਪਿਆ, ਕੀ ਗੱਲ ਆ?
ਲੈ
ਪਤਾ ਨਹੀਂ ਲੱਗਾ ਕੋਈ ਆਇਆ ਦੁਕਾਨ ਤੇ ਕਿ ਨਹੀਂ?
ਉਹ ਨਹੀਂ ਨਹੀਂ, ਮੈਂ ਸੋਚਣ ਦਾ ਸਮਾਨ ਕਿਹੜਾ ਕਿਹੜਾ ਲੈ ਕੇ ਆਉਣਾ, ਉਹੀ ਯਾਦ ਕਰਨ ਡਿਆ ਹਾਂ।
ਅੱਛਾ।
ਬਾਜ਼ਾਰ ਜਾਣਾ ਸੀ ਨਾ ਮਾਰਕੀਟ, ਉਹ ਉਹਦੇ ਬਾਰੇ ਸੋਚਣ ਡਿਆ ਹਾਂ।
ਹਾਂ ਹਾਂ। ਅੱਛਾ।
ਹੋਰ ਤੁਸੀਂ ਇੱਧਰੋਂ ਕਿੱਧਰੋਂ ਆਏ?
ਬਾਜ਼ਾਰ ਗਏ ਸੀ, ਸੂਟ ਵੇਖਣਾ ਸੀ ਮੈਂ ਕੋਈ ਸਰਦੀਆਂ ਵਾਲਾ।
ਅੱਛਾ, ਲੈਣ ਦਾ ਸੂਟ।
ਨਾ ਨਾ, ਪਸੰਦ ਹੀ ਨਹੀਂ ਆਇਆ ਕੋਈ। ਫਿਰ ਬੇਕਰੀ ਤੋਂ ਥੋੜਾ ਜਿਹਾ ਸਮਾਨ ਲੈ ਕੇ ਤੇ ਆ ਗਏ ਆ।
ਤੇ ਬੇਕਰੀ ਦਾ ਸਮਾਨ ਕੀ ਕਰਨਾ ਸੀ? ਘਰ ਵਾਧੂ ਪਿਆ ਸਮਾਨ ਬੇਕਰੀ ਦਾ।
ਅੱਛਾ।
ਨਹੀਂ, ਉਹਨਾਂ ਨੇ ਤੇ ਆਪਣੇ ਵਾਸਤੇ ਲਿਆਂਦਾ ਵਾ। ਮੈਂ ਤੇ ਆਣਾ ਨਹੀਂ ਸੀ। ਮੰਮਾ ਤੇ ਦੀਦੀ ਘਰ ਨਹੀਂ ਨਾ ਹੈਗੇ, ਉਹ ਗਏ ਆ ਦਵਾਈ ਲੈਣ, ਦੀਦੀ ਦੀ ਦਵਾਈ ਖਤਮ ਹੋਈ ਸੀ। ਤੇ ਫਿਰ ਭੂਆ ਜੀ ਨੇ ਕਿਹਾ ਵੀ ਚਲੋ ਮੈਂ ਸੀਮਾ ਨੂੰ ਲੈ ਜਾਂਦੀ ਆ, ਇਸ ਕਰਕੇ ਮੈਂ ਇਹਨਾਂ ਦੇ ਨਾਲ ਆ ਗਈ। ਤੇ ਹੁਣ ਭੂਆ ਜੀ ਕਹਿਣ ਲੱਗੇ ਚੱਲ ਜਾਂਦੇ ਜਾਂਦੇ ਲੱਕੀ ਦੀ ਦੁਕਾਨ ਤੋਂ ਹੋ ਜਾਂਦੇ ਆ।
ਹਾਂ, ਮੈਂ ਕਿਹਾ ਮਿਲ ਜਾਂਦੇ ਆ ਲੱਕੀ ਨੂੰ ਵੀ, ਵੇਖਦੇ ਕੀ ਕਰਦਾ ਲੱਕੀ ਬੈਠਾ।
ਚਲੋ ਵਧੀਆ ਕੀਤਾ ਸਗੋਂ ਦੁਕਾਨ। ਨਹੀਂ ਨਹੀਂ, ਵਧੀਆ ਕੀਤਾ ਸਗੋਂ ਦੁਕਾਨ ਤੇ ਆਏ। ਭੂਆ ਜੀ ਨਾਰਾਜ਼ ਨਾ ਰਿਹਾ ਕਰੋ ਮੇਰੇ ਨਾਲ।
ਹਾਂ।
ਤੁਸੀਂ ਵੀ ਜਿਹੜੀ ਚੀਜ਼ ਦੀ ਲੋੜ ਹੈ ਨਾ, ਤੁਸੀਂ ਵੀ ਲੈ ਲਓ।
ਨਹੀਂ ਕੋਈ ਨਹੀਂ, ਮੈਂ ਵੀ ਅਜੇ ਇੱਥੇ ਹੀ ਆ, ਜਦੋਂ ਮੈਨੂੰ ਲੋੜ ਹੈਗੀ ਮੈਂ ਲੈ ਕੇ ਹੀ ਜਾਵਾਂਗੀ ਹੁਣ।
ਹਾਂ ਠੀਕ ਹੈ।
ਹਾਂ ਸੀਮਾ, ਲੈ ਲਾ ਤੂੰ ਕੁਛ ਲੈਣਾ ਤੇ।
ਨਹੀਂ ਭੂਆ ਜੀ, ਮੈਂ ਤੇ ਨਹੀਂ ਕੁਛ ਲੈਣਾ ਹੈਗਾ।
ਕਿਉਂ ਲੱਲਾ, ਹੁਣ ਆਈ ਆ ਤੇ ਵੇਖ ਕਿੱਡੀ ਚੰਗੀ ਵਹੁਟੀ ਮਿਲੀ ਲੱਕੀ ਤੈਨੂੰ। ਜਿਸ ਤਰ੍ਹਾਂ ਸੁੱਖ ਨਾਲ ਤੇਰੀ ਦੁਕਾਨ ਇੰਨੀ ਭਰੀ, ਕੋਈ ਹੋਰ ਕੁੜੀ ਹੁੰਦੀ ਨਾ ਤੇ ਉਹਨੇ ਕਹਿਣਾ ਆਹ ਵੀ ਦੇ ਦੇ, ਉਹ ਵੀ ਦੇ ਦੇ, ਉਹ ਵੀ ਦੇ ਦੇ, ਹੈਂ ਲੈ ਕੇ ਜਾਣਾ ਸੀ। ਤੇ ਉਹ ਕਿੰਨੀ ਚੰਗੀ, ਤੇਰਾ ਖਰਚਾ ਮਸਾਂ ਨਹੀਂ ਕਰਾਂਦੀ।
ਇਹ ਤੇ ਭੂਆ ਜੀ ਸੱਚ ਗੱਲ ਆ, ਖਰਚਾ ਨਹੀਂ ਮੇਰਾ ਕਰਾਉਂਦੀ।
ਆ ਸੋਚਦੀ ਬੜਾ ਹੀ।
ਮੰਮੀ, ਸ਼ੁਕਰ ਹੈ ਮਾਲਕ ਦਾ, ਹੁਣ ਮੇਰੀ ਦਵਾਈ ਬੰਦ ਹੋ ਗਈ।
ਹਾਂ, ਚੰਗਾ ਹੋਇਆ ਦਵਾਈਆਂ ਤੋਂ ਖਹਿੜਾ ਛੁੱਟਿਆ ਵਾ।
ਆਹੋ, ਮੈਂ ਤੇ ਅੱਕ ਗਈ ਹਾਂ ਦਵਾਈਆਂ ਖਾ ਖਾ ਕੇ।
ਹਾਂ ਹਾਂ,
ਮੈਨੂੰ ਬੜੀ ਖੁਸ਼ੀ ਹੋਈ ਕਿ ਡਾਕਟਰ ਕਹਿੰਦਾ ਕਿ ਬਸ ਅੱਜ ਲਾਸਟ ਦੇ ਦਿਨ ਦੀ ਤੁਹਾਡੀ ਦਵਾਈ, ਬਸ ਇਹੋ ਖਾਓ ਤੇ ਆ ਵਧੀਆ।
ਚੰਗਾ ਹੋਇਆ ਮਨਮੀਤ, ਚੁੱਪ ਕਰਕੇ ਨਾ ਹੁਣ ਫਰੂਟ ਫਰਾਟ ਖਾ ਆਰਾਮ ਨਾਲ।
ਫਰੂਟ ਹੀ ਖਾਣੀ, ਉਹ ਜਿਹੜੀ ਕਮਜ਼ੋਰੀ ਹੁਣ ਏਦਾਂ ਹੀ ਠੀਕ ਹੋਣੀ ਹੌਲੀ ਹੌਲੀ।
ਹਾਂ, ਏਦਾਂ ਹੀ। ਹਾਂ
ਨਾਲੇ ਦਵਾਈ ਦਾ ਅਸਰ ਹੈਗਾ ਹੀ ਹੈ ਜਿਹੜੀ ਇੰਨੀ ਖਾਧੀ ਆ।
ਹਾਂ, ਆਹੋ ਤੇ ਹੋਰ।
ਆ
ਇਹ ਤੇ ਗੱਲ ਸਹੀ ਆ ਭੂਆ ਜੀ, ਇਹ ਮੇਰਾ ਵਾਕਿਆ ਨਹੀਂ ਖਰਚ ਕਰਾਉਂਦੀ। ਜੇ ਇਹਦੀ ਜਗ੍ਹਾ ਤੇ ਮਨਮੀਤ ਦੀਦੀ ਹੁੰਦੇ ਨਾ, ਉਹਨਾਂ ਨੇ ਪਤਾ ਨਹੀਂ ਕਿੰਨਾ ਕੁ ਸਮਾਨ ਕਢਾ ਲੈਣਾ ਸੀ। ਇਹ ਤੇ ਇਹੋ ਹੀ ਆ ਜਿਹੜਾ ਕੁਛ ਮੰਗਦੀ ਨਹੀਂ ਆ।
ਬਸ ਬਸ ਫਿਰ ਇਹੀ ਗੱਲ ਆ ਨਾ, ਉਹਨੇ ਤੇ ਲੈ ਕੇ ਸਮਾਨ ਆਪਣੇ ਘਰ ਲੈ ਜਾਣਾ ਤੇ ਇਹ ਸੋਚਦੀ ਵੀ ਮੈਂ ਤਾਂ ਲੈ ਕੇ ਇੱਥੇ ਹੀ ਜਾਣਾ ਵਾ ਸਮਾਨ, ਤੇ ਕਾਹਦੀ ਗੱਲੋਂ ਫਿਰ ਜਿਹੜੀ ਚੀਜ਼ ਦੀ ਲੋੜ ਹੈਗੀ ਮੈਂ ਆਪੇ ਮੰਗਾ ਲਾਂਗੀ। ਇਹ ਤੇ ਸੁੱਖ ਨਾਲ ਕਮਾਈ ਹੋਵੇ, ਉਹਨੂੰ ਇਹ ਹੈਗਾ ਚੱਲ ਮੇਰੇ ਆਦਮੀ ਦੀ ਵਧੀਆ ਵਧੀਆ ਕਮਾਈ ਹੋਵੇ ਦੁਕਾਨ ਤੇ, ਉਹਨੂੰ ਲਾਲਚ ਨਹੀਂ ਹੈਗਾ ਕਿਸੇ ਚੀਜ਼ ਦਾ।
ਤੈਨੂੰ ਇਹ ਪੁੱਛੋ ਵੀ ਦੁਕਾਨ ਤੇ ਕਿੰਨੇ ਚਿਰ ਬਾਅਦ ਆਈ ਆ, ਪਤਾ ਨਹੀਂ ਕਿੰਨੇ ਚਿਰ ਮਹੀਨੇ ਕਿੰਨੇ ਮਹੀਨੇ ਹੀ ਹੋ ਗਏ ਮੇਰੇ ਹਿਸਾਬ ਨਾਲ ਆਈ ਨਹੀਂ ਦੁਕਾਨ ਤੇ।
ਮੈਂ ਮੈਨੂੰ ਤਾਂ ਨਾ ਤੁਸੀਂ
ਹਾਂ ਤੇ ਉਹਦੇ ਅੱਗੇ ਹੀ ਦੱਸਣ ਡਈ ਵੀ ਮੈਂ ਕਦੀ ਆਈ ਨਹੀਂ ਦੁਕਾਨ ਤੇ, ਬਹੁਤ ਘੱਟ ਆਉਂਦੀ ਆ।
ਭੂਆ ਜੀ, ਨਾ ਤੇ ਇਹਨਾਂ ਨੇ ਕਦੀ ਕਿਹਾ ਜੇ, ਹੁਣ ਤੁਹਾਡੇ ਸਾਹਮਣੇ ਆ, ਤੇ ਨਾ ਮੰਮਾ ਨੇ ਕਦੀ ਕਿਹਾ। ਤੇ ਜੇ ਮਨਮੀਤ ਦੀਦੀ ਆਉਣ, ਉਹ ਵੀ ਬਸ ਮੰਮਾ ਨੂੰ ਹੀ ਕਹਿੰਦੇ ਆ ਵੀ ਚੱਲ ਦੁਕਾਨ ਤੇ ਚੱਲੀਏ।
ਆਹੋ, ਉਹ ਤੇ ਚਲੋ ਭਾਬੀ ਨੂੰ ਵੀ ਚਾਹੀਦਾ ਨਾ ਵੀ ਚੱਲ ਸੀਮਾ ਬਾਜ਼ਾਰ ਚੱਲੀਏ, ਜਿਹੜੀ ਚੀਜ਼ ਲੈਣੀ ਲੱਲਾ, ਚੱਲ ਕੋਈ ਗੱਲ ਨਹੀਂ ਆ ਚੱਲੀਏ।
ਮੈਂ ਤੇ ਭੂਆ ਜੀ ਖੁਦ ਪੁੱਛਦਾ ਵਾਂ।
ਹੂੰ
ਹਾਂ ਸੱਚ, ਮੈਂ ਨਾ ਚੂੜੀਆਂ ਲਿਆਂਦੀਆਂ ਸੀ ਸੀਮਾ,
ਹਲੋ, ਤਾਲਾ ਲੱਗਾ ਜੇ।
ਲੱਲਾ, ਇਹ ਹਲੇ ਤੱਕ ਆਈਆਂ ਨਹੀਂ, ਉਹੀ ਗੱਲ ਕੀਤੀ ਨਾ ਇਹਨਾਂ ਨੇ। ਮੈਂ ਕਿਹਾ ਸੀ ਨਾ ਵੀ ਜ਼ਿਆਦਾ ਟਾਈਮ ਨਾ
ਗਈਆਂ ਹੋਣੀਆਂ ਫੇਰੇ ਤੋਰੇ ਨੂੰ ਲੱਗੀਆਂ ਹੋਣੀਆਂ, ਹੁਣ ਗਈਆਂ ਤੇ ਦੱਸ ਵੀ ਕਮ ਸੇ ਕਮ ਬੰਦਾ ਚਾਬੀ ਸਾਨੂੰ ਦੇ ਜਾਂਦਾ ਜਾਂ ਫਿਰ।
ਖਲੋਵੋ ਬਾਹਰ, ਡਿੱਕੋ ਹੁਣ। ਕਿਹਾ ਵੀ ਹੈਗਾ, ਮੈਂ ਸੀਮਾ ਨੂੰ ਚੇਚਾ ਕਹਿ ਕੇ ਗਈ ਆਂ।
ਹੱਦ ਹੀ ਹੋ ਗਈ ਇਹਨਾਂ ਵਾਲੀ।
ਮੈਂ ਕਿਹਾ ਜ਼ਿਆਦਾ ਨਾ ਉੱਥੇ ਫਿਰਦੀਆਂ ਰਹੀਓ, ਟਾਈਮ ਸਿਰ ਆ ਜਿਓ।
ਇਹਦਾ ਨਾ ਸਾਈਜ਼ ਆ ਗਿਆ ਛੋਟਾ ਤੇ ਚੂੜੀਆਂ ਦਾ ਸਾਈਜ਼ ਮੈਨੂੰ ਲੱਗਦਾ ਤੈਨੂੰ ਆ ਜਾਣਾ ਵਾ।
ਹੂੰ
ਤੇ ਚੂੜੀਆਂ ਵੇਖ ਕਿੱਡੀਆਂ ਸੋਹਣੀਆਂ, ਦੇਖ ਲੈ ਵਿੱਚੋਂ ਕੱਢ ਕੇ ਦੇਖ ਲੈ, ਪਾ ਕੇ ਦੇਖ ਲੈ ਨਾ।
ਹਾਂ ਸੀਮਾ, ਬੜੀਆਂ ਸੋਹਣੀਆਂ ਚੂੜੀਆਂ ਈ, ਪਾ ਕੇ ਵੇਖ।
ਸੋਹਣੀ ਆ। ਮੈਨੂੰ ਤੇ ਆ ਜੰਨੀ ਆ।
ਠੀਕ ਹੈ, ਪਾਈ ਰਹਿਣ ਦੇ ਫਿਰ,
ਨਹੀਂ, ਰਹਿਣ ਦੋ, ਕੀ ਪਤਾ ਕੋਈ ਆ ਜੇ ਗਾਹਕ ਛੋਟਾ ਸਾਈਜ਼ ਮੰਗਣ ਵਾਸਤੇ ਤੇ ਤੁਸੀਂ ਉਹਨੂੰ ਦੇ ਦਿਓ, ਮੈਨੂੰ ਕਿਹੜਾ ਲੋੜ ਆ ਕੋਈ ਚੂੜੀਆਂ ਦੀ।
ਉਹ ਚੱਲ ਤੂੰ ਲੱਲਾ, ਦੇਣ ਡਿਆ ਹੁਣ ਲੱਕੀ ਤੈਨੂੰ ਐਡੇ ਮਾਣ ਨਾਲ ਤੇ ਲੈ ਆ, ਇੰਜ ਨਾ ਨਾ ਕਰਿਆ ਕਰ।
ਪਰ
ਰੱਖ ਲੈ, ਕੋਈ ਗੱਲ ਨਹੀਂ।
ਰੱਖ ਲੈ ਰੱਖ ਲੈ, ਕੋਈ ਗੱਲ ਨਹੀਂ।
ਜੇ ਮੰਮਾ ਨੇ ਕਿਹਾ ਤੇ ਗੁੱਸੇ ਹੋਏ ਤੇ ਫੇਰ ਮੈਨੂੰ ਤਾਂ ਉਹਨਾਂ ਤੋਂ ਡਰ ਲੱਗਦਾ ਵਾ। ਚਲੋ।
ਨਹੀਂ ਹੁੰਦੇ, ਤੂੰ ਵਿਖਾ ਦੀ ਉਹਨਾਂ ਨੂੰ, ਗੁੱਸੇ ਕਾਹਦੀ ਗੱਲ ਹੋਣਾ ਸੀਮਾ, ਤੇਰਾ ਕੋਈ ਹੱਕ ਨਹੀਂ ਹੈਗਾ ਵੀ ਲੈ ਕੇ ਜਾਣੀ ਕੋਈ ਚੀਜ਼, ਤੂੰ ਡਰਦੀ ਰਹਿਣਾ।
ਚਲੋ ਕੋਈ ਕੋਈ ਨਹੀਂ ਭੂਆ ਜੀ, ਜੇ ਕਹਿੰਦੇ ਆ ਨਾ ਤੇ ਮੈਂ ਲੈ ਲੈਂਦੀ ਆ।
ਪਰ ਤੁਸੀਂ ਇਹੋ ਹੀ ਕਿਹੋ ਵੀ ਸੀਮਾ ਨੇ ਨਹੀਂ ਕੁਛ ਮੰਗਿਆ, ਕਿਉਂਕਿ ਇਹਨਾਂ ਨੂੰ ਤੇ ਅਲੱਗ ਪੁੱਛਦੇ ਹੁੰਦੇ ਤੇ ਮੈਨੂੰ ਅਲੱਗ ਪੁੱਛਦੇ ਹੁੰਦੇ ਆ।
ਉਹ ਯਾਰ ਤੂੰ ਚਿੰਤਾ ਨਾ ਕਰ, ਮੈਂ ਮੰਮੀ ਨੂੰ ਆਪੇ ਸਮਝਾ ਲੂੰਗਾ, ਤੂੰ ਰੱਖ ਲੈ ਇਹਨੂੰ।
ਅੱਜ ਤੇ ਉਹਨਾਂ ਨੇ ਇਹ ਵੀ ਪੁੱਛਣਾ ਸੀ ਤੈਨੂੰ, ਭੂਆ ਤਾਂ ਨਹੀਂ ਲੈ ਗਈ ਕੁਛ?
ਮੈਂ ਤੇ ਕਹਿ ਦਿੰਦਾ ਭੂਆ ਤੇ ਬਥੇਰਾ ਕੁਛ ਲੈ ਕੇ ਗਈ ਆ।
ਆਹੋ, ਇਹ ਹੁਣ ਵੇਖ ਲਾ।
ਤੁਹਾਨੂੰ ਪਤਾ ਤਾਂ ਹੈਗਾ ਮੈਂ ਝੂਠ ਬੋਲਣ 'ਚ ਐਕਸਪਰਟ ਹੈਗਾ।
ਆਹ, ਉਹ ਤੇ ਪਤਾ ਹੀ ਆ ਫਿਰ ਮੈਨੂੰ।
ਹਮ, ਚਲੋ ਠੀਕ ਹੈ ਭੂਆ ਜੀ, ਆਪਾਂ ਚੱਲੀਏ। ਆ ਪਾ ਲਓ ਵਿੱਚ ਬੈਗ ਤੇ ਚੱਲੇ ਫਿਰ ਆਪਾਂ।
ਹਾਂ, ਚਲੋ ਫਿਰ।
ਹਾਂ ਚਲੋ ਠੀਕ ਹੈ।
ਘਰ ਜਾ ਕੇ ਰੋਟੀ ਪਾਣੀ ਵੀ ਕਰਨਾ, ਉਧਰੋਂ ਦੀਦੀ ਉਹਨਾਂ ਨੇ ਵੀ ਆ ਜਾਣਾ, ਚਾਬੀ ਤੇ ਸਾਡੇ ਕੋਲ ਹੀ ਆ। ਅੱਗੇ ਕਿੰਨਾ ਟਾਈਮ ਲੱਗ ਗਿਆ ਬਾਜ਼ਾਰ।
ਆਹੋ, ਆ ਨਾ ਗਏ ਹੁਣ, ਚੱਲ ਚੱਲੀਏ।
ਹਾਂ, ਤੁਸੀਂ ਨਾਲੇ ਆਪਣੇ ਕਸਟਮਰ ਵੇਖ ਲਓ, ਉਹ ਵੀ ਆਉਂਦੇ।
ਹਾਂ ਹਾਂ ਚਲੋ ਠੀਕ ਹੈ।
ਚਲੋ ਠੀਕ।
ਚਲੋ ਠੀਕ ਆ ਲੱਕੀ।
ਠੀਕ ਹੈ ਭੂਆ ਜੀ।
ਮਨਮੀਤ, ਪਤਾ ਤੇ ਸਾਨੂੰ ਹੈਗਾ ਸੀ ਵੀ ਇਹਨਾਂ ਨੇ ਬਾਜ਼ਾਰ ਜਾਣਾ, ਸਾਨੂੰ ਚਾਹੀਦਾ ਸੀ ਦੂਜੀ ਚਾਬੀ ਲੈ ਕੇ ਜਾਣੀ ਨਾਲ।
ਇਹੋ ਤੇ ਗਲਤੀ ਹੋ ਗਈ ਉਹਨਾਂ ਨੂੰ ਤੇ ਹੁਣ ਵਾਰ ਵਾਗਾ ਖੁੱਲੀਆਂ ਵੀ ਘੁੰਮ ਫਿਰ ਕੇ ਆਵਾਂਗੇ, ਹੁਣ ਆਈ ਤੇ ਬਾਹਰ ਬੂਹੇ ਅੱਗੇ ਖਲੋਤੇ ਆ ਨਾ।
ਆਹੋ, ਉਹੋ ਜੀ ਹੈਗੀ ਸੀਮਾ ਤੇ ਉਹੋ ਜੀ ਭੂਆ ਹਨਾ, ਘਰ ਦਾ ਕੋਈ ਫਿਕਰ ਹੀ ਨਹੀਂ ਹੈ।
ਦੱਸ
ਮਗਰੋਂ ਉਹਨਾਂ ਨੇ ਵੀ ਆ ਜਾਣਾ ਵਾ ਤੇ ਕਿਸ ਤਰ੍ਹਾਂ ਕਰਨਗੀਆਂ, ਕਿੱਥੇ ਖਲੋਣਗੀਆਂ ਹੁਣ।
ਆ ਨਹੀਂ, ਅਸੀਂ ਇੰਨੀ ਦੂਰੋਂ ਜਾ ਕੇ ਆ ਗਏ ਆ ਟਾਈਮ ਨਾਲ, ਤੇ ਇੱਥੇ ਗਈਆਂ ਬਾਜ਼ਾਰ, ਹੋਰ ਕਿੱਥੇ ਜਾਣਾ ਸੀ ਇਹਨਾਂ ਨੇ?
ਹਾਂ ਹਾਂ, ਹੁਣ ਬੈਠੋ ਬਾਹਰ ਹੀ ਬੈਠੋ ਹੁਣ ਜਦੋਂ ਆਉਣਗੀਆਂ ਉਹਨਾਂ।
ਆਹੋ, ਕਿਸੇ ਦੇ ਘਰ ਵੀ ਨਹੀਂ ਜਾਇਆ ਜਾਂਦਾ ਏਦਾਂ ਤੇ ਫਿਰ ਅਗਲੇ ਕੀ ਆਖਣਗੇ।
ਨਾ ਨਾ, ਚੰਗਾ ਨਹੀਂ ਲੱਗਦਾ ਕਿਸੇ ਦੇ ਘਰ, ਹਸਪਤਾਲੋਂ ਆਏ ਆ ਤੇ ਅਗਲਾ ਕਹੂਗਾ ਲੋਕੀ ਇਤਰਾਜ਼ ਕਰਦੇ।
ਆਹ ਫੋਨ ਕਰੋ ਹਾਂ ਉਹਨੂੰ।
ਫੋਨ ਕਿੱਦਾਂ ਕਰਾਂ, ਇੱਥੇ ਤਾਂ ਬੈਲੈਂਸ ਹੀ ਨਹੀਂ ਹੈਗਾ। ਲੱਕੀ ਨੂੰ ਕਿੰਨੀ ਵਾਰੀ ਕਿਹਾ ਪਵਾ ਕੇ ਦੇ, ਤੇ ਪਵਾ ਕੇ ਨਹੀਂ ਦਿੰਦਾ, ਤੇ ਅੰਦਰ ਤੇ ਵਾਈ ਆ ਵਾਈਫਾਈ
ਆ ਵਾਈਫਾਈ ਦਾ ਇਹੋ ਤੇ ਸਿਆਪਾ, ਜਿਹਦੇ ਘਰ ਵਾਈਫਾਈ ਲੱਗਾ ਹੋਵੇ ਉਹ ਰਿਚਾਰਜ ਹੀ ਨਹੀਂ ਹੁੰਦਾ, ਫੋਨ ਨਾ ਕਰਵਾਉਂਦੇ ਜੇ ਤੁਸੀਂ।
ਉਹਦੇ ਨਾਲ ਹੀ ਤੇ ਕਰਦੀ ਮੈਂ ਵਾਈਫਾਈ ਨਾਲ ਹੀ ਜਿਹਨੂੰ ਕਰਨਾ।
ਮੇਰਾ ਵੀ ਫੋਨ ਚਾਰਜਰ ਲੱਗਾ ਸੀ, ਮੈਂ ਵੀ ਅੰਦਰੇ ਛੱਡ ਗਈ। ਮੈਨੂੰ ਇਹ ਕਿ ਚੱਲ ਤੁਹਾਡਾ ਹੈਗਾ ਹੀ ਆ ਕੋਲ। ਹੁਣ ਉਹ ਪਤਾ ਨਹੀਂ ਕਦੋਂ ਆਉਣਗੀਆਂ ਕਦੋਂ ਨਹੀਂ। ਕੀ ਕਰੇ ਹੁਣ, ਖਲੋਤੀਆਂ ਰਹੀਏ ਤੇ ਹੁਣ ਮਾਵਾਂ ਧੀਆਂ।
ਤੇ ਖਲੋਣਾ ਹੀ ਪੈਣਾ, ਹੋਰ ਕੀ ਹੱਲ ਆ, ਖਲੋਣਾ ਹੀ ਪੈਣਾ ਵਾ।
ਅਹ ਬਹਿ ਜੀ ਇੱਥੇ,
ਬਹਿ ਜਾ ਫਿਰ, ਬਹਿ ਜਾ ਤੂੰ ਫਿਰ, ਠੀਕ ਨਹੀਂ।
ਉੱਥੇ ਬਹਿ ਜਾਓ ਮੰਮੀ, ਤੁਹਾਡੇ ਕੋਲ ਇੱਥੇ ਬੈਠਾ ਨਹੀਂ ਜਾਣਾ, ਉੱਥੇ ਬਹਿ ਜਾਓ। ਆਹੋ ਦੱਸ, ਇਹ ਥੋੜੀ ਵੀ ਜਿਹਦੇ ਘਰੋਂ ਗਈਆਂ ਤੇ ਤੁਸੀਂ ਇੰਨਾ ਟਾਈਮ ਬਾਹਰ ਲਾ ਕੇ ਆਉਣਾ ਵਾ।
ਹਾਂ, ਉਹੀ ਬੰਦਾ ਪਿੱਛੇ ਦਾ ਤੇ ਵੇਖੇ।
ਭੂਆ ਜੀ, ਤੁਸੀਂ ਚਾਟ ਖਾਣ ਦੀ ਜਿੱਦ ਕੀਤੀ।
ਹਾਂ ਤੇ ਚਾਟ ਕਿੰਨੀ ਸਵਾਦ ਸੀ, ਤੈਨੂੰ ਨੀ ਪਤਾ? ਗਏ ਹਾਂ ਬਾਜ਼ਾਰ ਤੇ ਖਾਣੀ ਨੀ ਸੀ?
ਚਾਟ ਤੇ ਸਵਾਦ ਹੀ, ਤੇ ਜੇ ਜਾਂਦਿਆਂ ਨੂੰ ਮਾਤਾ ਤੇ ਉਹ ਆ ਗਈਆਂ ਨਾ, ਤੇ ਮੇਰੀ ਸ਼ਾਮ ਤੇ ਪੂਰੀ ਆ ਜਾਣੀ ਜੇ।
ਉਹ ਚੁੱਪ ਕਰ, ਤੂੰ ਡਰਦੀ ਰਹੀ। ਲੱਕੀ ਵੀ ਡਰਦਾ, ਤੂੰ ਵੀ ਡਰ। ਡਰਦੇ ਹੀ ਡਰਦੇ ਸਾਰੀ ਉਮਰ ਕੱਢਦੇ ਹੋ ਤੁਸੀਂ।
ਮੈਂ ਤੁਹਾਡੇ ਨਾਲ ਤਾਂ ਕਿਤੇ ਆਈ ਆ ਤੇ ਫਿਰ ਤੁਰ ਚੱਲੀ ਆ। ਹੈਂ, ਜੇ ਤੁਸੀਂ ਚਾਹੇ ਉਹਨਾਂ ਨਾ ਹੁੰਦੇ ਤੇ ਮੈਨੂੰ ਕਿਤੇ ਇਹਨਾਂ ਨੇ ਬਾਹਰ ਥੋੜੀ ਕੱਢਣਾ ਸੀ। ਹੁਣ ਜਾ ਕੇ ਵੇਖਨੇ ਆ, ਜੇ ਤੇ ਨਾ ਆਈਆਂ ਹੋਈਆਂ ਨਾ ਫਿਰ ਤਾਂ ਵਧੀਆ, ਤੇ ਜੇ ਆਈਆਂ ਹੋਈਆਂ ਨਾ ਮੇਰੇ ਭਾ ਦੀ ਸ਼ਾਮ ਤਾਂ ਆ ਜਾਣੀ ਜੇ।
ਐਵੇਂ ਤੇਰੇ ਭਾਅ ਦੀ ਸ਼ਾਮਤ ਆ ਜਾਣੀ।
ਭੂਆ ਜੀ, ਉਹ ਬੈਠੀਆਂ ਜੇ, ਹਾਏ ਆ ਗਈਆਂ ਜੇ।
ਚੱਲ ਕੋਈ ਨੀ, ਉਹ ਚੱਲ ਆ ਚੱਲੀਏ।
ਭੂਆ ਜੀ, ਮੈਨੂੰ ਤਾਂ ਡਰ ਬੜਾ ਲੱਗਣ ਡਿਆ।
ਉਹ ਆ ਤੂੰ, ਕੁਛ ਨੀ ਹੁੰਦਾ, ਭੂਆ ਨਾਲ ਆ, ਐਵੇਂ ਕੁਛ ਕਹਿਣਗੀਆਂ।
ਲੱਲਾ ਉਹ ਤੁਰੀਆਂ ਆਂਡੀਆਂ ਈ ਮਨਮੀਤ, ਹੈ ਕੋਈ ਇਹਨਾਂ ਨੂੰ?
ਦੱਸ ਦਰ ਘੱਟਾ ਇਹਨਾਂ ਦਾ, ਬੰਦਾ ਪੁੱਛਿਆ ਕੋਈ ਆਉਣ ਦਾ ਟਾਈਮ ਆ?
ਇਹਨਾਂ ਨੂੰ ਨੀ ਪਤਾ ਲੱਗਦਾ ਬਾਹਰ ਬੈਠੀਆਂ ਹੋਈਆਂ, ਦੱਸ ਹੈ।
ਆਹੋ, ਕਿੱਡੀ ਹੇਜ ਹੇਜ ਕਰਦੀਆਂ ਆਉਂਦੀਆਂ,
ਆ ਲੈਂਦੇ ਹੁਣ ਜਰਾ ਇਹਨਾਂ ਨੇ ਇਹਦੇ ਕਲਾਸ ਮੈਂ ਲਾਉਣੀ।
ਹੁਣ ਪੈਰ ਵੀ ਨੀ ਛੇਤੀ ਪੁੱਟਣ ਦਈਆਂ ਵੀ ਛੇਤੀ ਤੁਰ ਪਈਏ।
ਭੂਆ ਜੀ ਗੁੱਸੇ ਨਾਲ ਵੇਖਣ ਦੇ, ਹੁਣ ਤੁਸੀਂ ਗੱਲ ਕਰਿਓ।
ਉਹ ਕੋਈ ਗੱਲ ਨਹੀਂ, ਆ ਜਾ ਤੂੰ, ਡਰਨਾ ਹੁਣ ਘਰ ਤੇ ਆਉਣਾ ਹੀ ਆ ਨਾ, ਬਾਜ਼ਾਰ ਗਿਆ ਟਾਈਮ ਨਹੀਂ ਲੱਗਦਾ।
ਤੁਸੀਂ ਇਹ ਕਿਉਂ ਰਸ਼ ਬੜਾ ਸੀ ਬਾਜ਼ਾਰ 'ਚ, ਇਹ ਨਾ ਦੱਸਿਓ ਚਾਟ ਖਾ ਕੇ ਆਏ।
ਆਹ ਕੋਈ ਗੱਲ ਨਹੀਂ। ਨਹੀਂ ਨਹੀਂ,
ਆ ਗਈ ਦੀਦੀ? ਹੋਰ ਤੇ ਘੰਟਾ ਅੱਧਾ ਘੰਟਾ ਲਾਣਾ ਸੀ ਬਾਜ਼ਾਰ। ਹੈਂ?
ਤੇ ਬਾਜ਼ਾਰ ਗਿਆ ਟਾਈਮ ਲੱਗ ਗਿਆ ਵਾ ਮਨਮੀਤ, ਰਸ਼ ਨਹੀਂ ਹੈਗਾ ਬਾਜ਼ਾਰਾਂ 'ਚ ਭਲਾ।
ਤੇ ਸਾਨੂੰ ਕਹਿ ਤੇ ਜਾਂਦੀਆਂ ਵੀ ਕਮ ਸੇ ਕਮ ਚਾਬੀ ਦੂਜੀ ਰੱਖ ਲਓ।
ਆਹੋ, ਲੋਕੀ ਆਉਂਦੇ ਜਾਂਦੇ ਤੁਹਾਡੇ ਮੂੰਹ ਵੱਲ ਵੇਖਣ ਦੇ ਵੀ ਕਿਵੇਂ ਬੈਠੀਆਂ ਨੇ।
ਕਦੋਂ ਦੀਆਂ ਅਸੀਂ ਬਾਹਰ ਬੈਠੀਆਂ ਬੂਹੇ 'ਚ ਆਉਂਦੇ ਜਾਂਦੇ ਵੇਖਣ ਦੇ।
ਅੰਦਰ ਤੇ ਆ ਜਾਓ ਦੀਦੀ।
ਚਲੋ ਆ ਜਾਓ ਹੁਣ ਅੰਦਰ ਆਓ।
ਹੁਣ ਤੇ ਆਵਾਂਗੇ ਜਦੋਂ ਤੂੰ ਆ ਗਈ, ਤਾਲਾ ਖੋਲੇਂਗੀ ਫੇਰ ਹੀ ਅੰਦਰ ਆਵਾਂਗੇ। ਆਹੋ, ਅਸੀਂ ਇੰਨੀ ਦੂਰੋਂ ਹੋ ਕੇ ਆ ਗਏ ਤੇ ਤੁਸੀਂ ਇੱਥੋਂ ਬਾਜ਼ਾਰ ਹੁਣ ਮੁੜੀਆਂ ਜੇ।
ਉਹ ਭੀੜ ਬੜੀ ਸੀ ਬਾਜ਼ਾਰ, ਟਾਈਮ ਲੱਗ ਗਿਆ ਵਾ।
ਸੀਮਾ।
ਜੀ ਮੰਮਾ।
ਭਾਬੀ ਗੁੱਸੇ ਵੱਲ ਨਾਲ ਨਾ ਵੇਖੋ ਕੁੜੀ ਵੱਲ, ਇਹ ਤੇ ਮੇਰੇ ਨਾਲ ਬਾਜ਼ਾਰ ਗਈ ਸੀ ਨਾ, ਤੁਹਾਨੂੰ ਪਤਾ ਬਾਜ਼ਾਰਾਂ 'ਚ ਰਸ਼ ਕਿੰਨਾ ਹੁੰਦਾ। ਨਾਲੇ ਜਿਹੜੇ ਕੰਮ ਮੈਂ ਗਈ ਉਹ ਮੇਰਾ ਹੋਇਆ ਹੀ ਨਹੀਂ, ਦੁਕਾਨ ਤੇ ਰਸ਼ ਹੀ ਇੰਨਾ ਸੀਗਾ। ਸਾਡੇ ਵਾਸਤੇ ਥੋੜੀ ਕੋਈ ਵਿਹਲਾ ਬੈਠਾ ਵੀ ਇਹਨਾਂ ਨੂੰ ਹੀ ਦੇ ਦਿਖਾ ਦਈਏ ਸਮਾਨ ਜਿਹੜਾ ਇਹਨਾਂ ਨੇ ਲੈਣਾ। ਤੁਸੀਂ ਹਸਪੀਟਲ ਗਏ, ਤੁਹਾਨੂੰ ਵੀ ਤੇ ਟਾਈਮ ਲੱਗਾ ਨਾ, ਤੁਸੀਂ ਵੀ ਕਿੰਨਾ ਟਾਈਮ ਲਾ ਕੇ ਆਏ ਹੋ ਨਾ।
ਨਹੀਂ ਤੇ ਹਸਪੀਟਲ 'ਚ ਤੇ ਅਸੀਂ ਗਏ ਤੇ ਡਾਕਟਰ ਸਾਡੇ ਵਾਸਤੇ ਵਿਹਲਾ ਬੈਠਾ ਸੀ, ਉਹਦੇ ਕੋਲ ਹੋਰ ਕੋਈ ਮਰੀਜ਼ ਨਹੀਂ ਸੀ, ਉਹ ਤੇ ਬੈਠਾ ਇੰਤਜ਼ਾਰ ਕਰਦਾ ਹੋਣਾ ਮਨਮੀਤ ਆਵੇ ਤੇ ਮੈਂ ਚੈੱਕ ਕਰਾਂ। ਪਤਾ ਕਿੰਨਾ ਉੱਥੇ ਰਸ਼ ਸੀਗਾ, ਟਾਈਮ ਲੱਗ ਗਿਆ ਉੱਥੇ।
ਭਾਬੀ ਇਦਾਂ ਹੀ ਬਾਜ਼ਾਰਾਂ 'ਚ ਵੀ ਰਸ਼ ਹੈਗਾ ਸੀ, ਤਾਂ ਕਰਕੇ ਟਾਈਮ ਲੱਗ ਗਿਆ। ਕੁੜੀ ਨੂੰ ਕੁਛ ਕਹਿਣਾ ਨਹੀਂ ਹੁੰਦੀ।
ਆਹੋ, ਤੂੰ ਤੇ ਉਹਨੂੰ ਤੇ ਨਾ ਕੁਛ ਕਹਿਣ ਦੇਣਾ ਵਾ ਹੈ ਨਾ, ਜੇ ਚੰਗੀ ਗੱਲ ਤੋਂ ਡਾਂਟੋ ਤਾਂ ਤੈਨੂੰ ਗੁੱਸਾ ਲੱਗਦਾ, ਜੇ ਮਾੜਾ ਕਰ ਤਾਂ ਤੈਨੂੰ ਗੁੱਸਾ ਲੱਗਦਾ। ਜਾਓ ਭੈਣਾ, ਜਾ ਕੇ ਬੈਠੋ ਅੰਦਰ ਜਾ ਕੇ ਜਾਓ, ਚਾ ਪੀ ਲਾਂਗੇ ਅਸੀਂ ਆਪੇ।
ਪਾਣੀ ਪੀਣਾ ਦੀਦੀ? ਭੂਆ ਜੀ ਤੁਸੀਂ ਤੇ ਗੱਲ ਸਾਂਭ ਲਈ ਆ, ਹੁਣ ਤੇ ਕੁਛ ਕਿਹਾ ਨਹੀਂ ਮੰਮਾ ਨੇ, ਪਰ ਮੈਨੂੰ ਪਤਾ ਵਾ ਕਲਾਸ ਮੇਰੀ ਲੱਗਣੀ ਲੱਗਣੀ ਆ, ਹੁਣ ਨਹੀਂ ਤੇ ਘੜੀ ਕੁ ਨੂੰ ਲੱਗੇਗੀ। ਉਹ ਪਤਾ ਕਿੰਨੇ ਗੁੱਸੇ 'ਚ ਸੀ, ਦੀਦੀ ਵੀ ਇੰਨੇ ਗੁੱਸੇ 'ਚ ਮੇਰੇ ਵੱਲ ਵੇਖਣ ਦੇ ਸੀ।
ਇਹਨਾਂ ਨੂੰ ਤੇ ਪਈ ਆਦਤ ਵੇਖਣ ਦੀ ਤੇ ਵੇਖਣ ਦੇ। ਹੁਣ ਜਦੋਂ ਜਾਈਦਾ ਨਾ ਬਾਜ਼ਾਰ ਤੇ ਟਾਈਮ ਲੱਗਦਾ ਹੀ ਲੱਗਦਾ, ਬਾਜ਼ਾਰਾਂ 'ਚ ਰਸ਼ ਵੇ ਕਿੰਨਾ ਹੈਗਾ।
ਭੂਆ ਜੀ
ਜੇ ਇਹਨਾਂ ਵਾਸਤੇ ਡਾਕਟਰ ਵਿਹਲਾ ਨਹੀਂ ਤੇ ਸਾਡੇ ਵਾਸਤੇ ਦੁਕਾਨਦਾਰ ਵਿਹਲਾ ਵਾ।
ਮੇਰੀ ਗੱਲ ਸੁਣੋ, ਟਾਈਮ ਤੇ ਸਾਨੂੰ ਆਪੇ ਲੱਗਣਾ। ਆਪਾਂ ਕਦੀ ਕਿਸੇ ਰੇਹੜੀ ਤੇ ਖਲੋ ਕੇ ਖਾਣ ਬੈ ਜਾਂਦੇ, ਕਦੀ ਕਿਸੇ ਤੇ, ਉੱਥੇ ਵੀ ਕਿੰਨਾ ਰਸ਼ ਆ। ਤੁਸੀਂ ਵੀ ਗੋਲ ਗੱਪਿਆਂ ਨੂੰ ਜਿੱਦ ਕਰਨ ਦੀ, ਬਾਅਦ 'ਚ ਤੁਸੀਂ ਚਾਟ ਖਾਣ ਲੱਗ ਪਏ ਜੀ, ਤਾਂ ਸਾਨੂੰ ਟਾਈਮ ਲੱਗ ਗਿਆ। ਜੇ ਆਪਾਂ ਚਾਟ ਨਾ ਨਾ ਖਾਂਦੇ ਤੇ ਇਕੱਲੇ ਗੋਲ ਗੱਪੇ ਖਾਂਦੇ ਤੇ ਇਹਨਾਂ ਤੋਂ ਪਹਿਲੋਂ ਘਰ ਆਏ ਹੋਣਾ ਸੀ ਤੇ ਨਾ ਮੈਨੂੰ ਝਟਕਾ ਪੈਣੀਆਂ ਸੀ। ਹੁਣ ਕੀ ਕਰੀਏ, ਪਰ ਇਹਨਾਂ ਨੇ ਬੋਲਣਾ ਬੜਾ ਜੇ। ਹੁਣ ਮੇਰੀ ਗੱਲ ਸੁਣੋ, ਤੁਸੀਂ ਹੁਣ ਕਿਤੇ ਨਾ ਜਾਇਓ, ਮੇਰੇ ਲਾਗੇ ਲਾਗੇ ਰਹਿਓ, ਇਹ ਨਾ ਹੋਏ ਮੇਰੀ ਕਲਾਸ ਲਾ ਦੇਣ ਪੂਰੀ।
ਮੈਂ ਇੱਥੇ ਹੀ, ਮੈਂ ਕਿਤੇ ਨਹੀਂ ਚੱਲੀ, ਕਲਾਸ ਨਹੀਂ ਲਾਉਣ ਦਿੰਦੀ ਤੇਰੀ ਮੈਂ, ਐਵੇਂ ਕਲਾਸ ਲਾ ਦੇਣੀ ਆ।
ਮੈਨੂੰ ਤਾਂ ਹੁਣ
ਤੂੰ ਡਰਦੀ ਰਹੀ ਬਸ,
ਮੈਨੂੰ ਹੁਣ ਬੜਾ ਡਰ ਲੱਗਣ ਡਿਆ ਜਿਹੜਾ ਮੈਂ ਰਸੋਈ 'ਚ ਕੰਮ ਵੇਖਣ ਵਾਲਾ।
ਬਸ ਇਹੋ ਹੀ ਤੂੰ ਡਰਦੀ ਆ ਨਾ, ਉਹ ਹੋਰ ਡਰਾਉਂਦੀਆਂ ਤੈਨੂੰ, ਤਾਂ ਹੀ ਬੋਲਦੀਆਂ ਇੰਨਾ।
ਉਹਨਾਂ ਨੇ ਪੁੱਛਣਾ ਕੀ ਲਿਆਂਦਾ, ਤੇ ਮੇਰੀਆਂ ਚੂੜੀਆਂ ਵੱਲੋਂ ਨਾ ਦੱਸਿਓ ਜਿਹੜੀਆਂ ਮੈਂ ਲੈ ਕੇ ਆਈ ਇਹਨਾਂ ਦੀ ਦੁਕਾਨ ਤੋਂ।
ਮੈਂ ਕੁਛ ਨਹੀਂ ਦੱਸਦੀ ਨਾ, ਮੈਂ ਦੱਸਣਾ ਹੀ ਨਹੀਂ ਸੀ ਲੱਕੀ ਦੀ ਦੁਕਾਨ ਤੇ ਗਏ ਆ।
ਪਰ ਨਹੀਂ ਨਾ, ਇਹਨਾਂ ਨੂੰ ਪਤਾ ਲੱਗ ਜਾਣਾ। ਜੇ ਮੈਨੂੰ ਪੁੱਛਣਗੇ ਤੇ ਮੈਂ ਦੱਸ ਦਿੰਦੀ ਭੂਆ ਜੀ, ਫਿਰ ਕੀ ਆ, ਚੂੜੀਆਂ ਹੀ ਲਿਆਂਦੀਆਂ ਵਾ। ਮੈਂ ਨਹੀਂ ਲਿਆ ਸਕਦੀ? ਮੇਰਾ ਨਹੀਂ ਦਿਲ ਕਰਦਾ ਪਾਉਣ ਨੂੰ? ਮੇਰੇ ਹੱਥਾਂ 'ਚ ਤੇ ਕੋਈ ਚੂੜੀ ਵੀ ਨਹੀਂ ਹੈਗੀ, ਨਾ ਮੈਂ ਪਾਉਂਦੀ ਆ, ਤੇ ਮੈਨੂੰ ਚੰਗੀਆਂ ਲੱਗੀਆਂ ਤੇ ਮੈਂ ਲੈ ਆਂਦੀ ਆ।
ਤੇ ਮੈਂ ਇਸੇ ਕਰਕੇ ਫਿਰ ਕਹਿੰਦੀ ਆ ਨਾ, ਹੁਣ ਕਹਿਣ ਡਈ ਨਾ ਮੈਂ ਦੱਸ ਦਾਂਗੀ, ਮੈਂ ਇਸੇ ਕਰਕੇ ਕਹਿੰਦੀ ਨਾ ਇਹਨਾਂ ਤੋਂ ਇੰਨਾ ਡਰਿਆ ਕਰ, ਤੂੰ ਵੀ ਦੱਸਿਆ ਕਰ ਸੱਚਾਈ। ਤੈਨੂੰ ਵੀ ਜਿਹੜੀ ਚੀਜ਼ ਚਾਹੀਦੀ ਤੂੰ ਲੈਣੀ ਨਹੀਂ? ਤੇਰਾ ਆਦਮੀ, ਤੂੰ ਗਈ ਦੁਕਾਨ ਤੇ ਫਿਰ ਕੀ ਹੋਇਆ? ਕਿ ਇਹਨਾਂ ਦਾ ਹੀ ਹੱਕ ਬਣਦਾ ਦੁਕਾਨ ਤੇ ਜਾਣ ਦਾ, ਸਾਡਾ ਕੋਈ ਨਹੀਂ ਬਣਦਾ? ਅਸੀਂ ਨਹੀਂ ਜਾ ਸਕਦੀਆਂ ਉਹਦੀ ਦੁਕਾਨ ਤੇ?
ਮੈਂ ਬੜਾ ਘੱਟ ਜਾਂਦੀ ਭੂਆ ਜੀ, ਮੈਂ ਨਹੀਂ ਕਦੀ ਦੁਕਾਨ ਤੇ ਗਈ ਹਾਂ। ਤੁਹਾਡੇ ਨਾਲ ਪਤਾ ਨਹੀਂ ਮੈਂ ਕਿੰਨੇ ਚਿਰ ਬਾਅਦ ਗਈ ਹਾਂ। ਇੱਕ ਵਾਰੀ ਗਏ ਸਾਂ ਜਦੋਂ ਮੈਂ ਪੇਕੇ ਜਾਣਾ ਸੀ ਨਾ, ਤੇ ਜਾਂਦੇ ਜਾਂਦੇ ਇਹਨਾਂ ਨੇ ਦੁਕਾਨ ਤੋਂ ਕੋਈ ਸਮਾਨ ਫੜਨਾ ਸੀ, ਉਹੀ ਬਸ ਮੈਂ ਗਈ ਜੀ, ਤੇ ਜਾਂ ਮੈਂ ਅੱਜ ਗਈ ਹਾਂ। ਮੈਨੂੰ ਨਾ ਮੰਮਾ ਕਹਿੰਦੇ ਆ ਤੇ ਨਾ ਦੀਦੀ ਕਹਿੰਦੇ ਆ। ਜਦੋਂ ਦੀਦੀ ਆਉਂਦੇ ਆ ਨਾ, ਇਹਨਾਂ ਨੇ ਕੋਈ ਨਾ ਕੋਈ ਤੇ ਸਮਾਨ ਦੁਕਾਨ ਤੋਂ ਲਿਆਉਣਾ ਹੀ ਆ, ਤੇ ਮੰਮਾ ਨੂੰ ਨਾਲ ਲੈ ਜਾਂਦੇ ਆ। ਮੈਨੂੰ ਤਾਂ ਵੈਸੇ ਨਹੀਂ ਕਹਿੰਦੇ, ਕਹਿੰਦੇ ਤੂੰ ਬਣਾ ਰੋਟੀ, ਕਰ ਘਰ ਦਾ ਕੰਮ ਕਰ, ਆਪਾਂ ਹੋ ਆਉਂਦੇ ਆ।
ਵਿੱਚੋਂ ਗੁੱਸਾ ਤੇ ਇਹ ਵਾ ਨਾ ਵੀ ਇਹ ਦੋਵੇਂ ਚਲੀਆਂ ਗਈਆਂ, ਵਿੱਚੋਂ ਗੁੱਸਾ ਇਹ ਵਾ, ਇਹ ਗੁੱਸਾ ਕੱਢਣਾ ਤੇਰੇ ਨਾਲ।
ਬਸ।
ਬਾਜ਼ਾਰ ਤੇ ਜਿਹੜਾ ਟਾਈਮ ਲੱਗ ਗਿਆ ਸੋ ਲੱਗ ਹੀ ਗਿਆ, ਇਹ ਗੁੱਸਾ ਕੱਢਣਾ ਉਹਨਾਂ ਨੇ ਤੇਰੇ ਨਾਲ। ਮੈਂ ਕੋਲ ਹੀ ਆ ਤੇਰੇ, ਕੋਈ ਗੱਲ ਨਹੀਂ।
ਹੁਣ ਮੈਂ ਜਾ ਕੇ ਚਾਹ ਪਾਣੀ ਤੇ ਪੁੱਛ ਲਾਂ।
ਆ ਉਹ ਤੂੰ ਪੁੱਛ ਲੈ, ਕੋਈ ਗੱਲ ਨਹੀਂ।
ਇਹ ਨਾ ਹੋਏ ਫੇਰ ਕਹਿਣਾ ਬਜ਼ਾਰੋਂ
ਫੇਰ ਕਹਿਣਗੀਆਂ ਹਾਂ ਉਧਰ, ਫਿਰ ਆ ਕੇ ਤੇ ਫੇਰ ਉਧਰ ਵੜ ਗਈਆਂ ਦੋਵੇਂ ਜਣੀਆਂ।
ਉਹ ਨਾ ਬਾਜ਼ਾਰੋਂ ਆਈਆਂ, ਇੰਨੀਆਂ ਗੱਲਾਂ ਬਾਤਾਂ ਕਰਕੇ ਆਈ ਤੇ ਫੇਰ ਭੂਆ ਦੇ ਗੁੱਡੇ ਲੱਗ ਕੇ ਬਹਿ ਗਈ ਆ।
ਆਹੋ, ਤੇ ਭੂਆ ਨੂੰ ਵੀ ਤੇ ਮਿਹਣੇ ਵੱਜਦੇ ਆ।
ਸੁਣਨ ਨੂੰ ਤੇ ਮੈਨੂੰ ਇਹੋ ਹੀ ਮਿਲਣਾ ਵਾ।
ਤੂੰ ਨਹੀਂ ਉਹਨੂੰ ਕੁਛ ਕਹਿਣਾ, ਨਾ ਚੰਗੇ ਵਾਸਤੇ ਨਾ ਮਾੜੇ ਵਾਸਤੇ, ਤੇਰੇ ਵਾਸਤੇ ਤੇ ਸੀਮਾ ਹੀ ਚੰਗੀ ਹੈ।
ਚਲੋ ਛੱਡੋ ਭੂਆ ਜੀ, ਮੈਂ ਚਾਹ ਪਾਣੀ ਪੁੱਛਣੀ ਆ, ਉਹ ਤੇ ਮੇਰਾ ਹੁਣ ਫਰਜ਼ ਆ, ਕਿਉਂਕਿ ਰੋਟੀ ਵੀ ਮੈਂ ਬਣਾਉਣੀ ਆ। ਕੋਈ ਨਹੀਂ, ਜੇ ਇੱਕ ਦੋ ਕਰ ਵੀ ਦੇਣਗੇ ਨਾ, ਕੋਈ ਗੱਲ ਨਹੀਂ, ਤੁਸੀਂ ਨਾ ਆਇਓ। ਜੇ ਜ਼ਿਆਦਾ ਬੋਲਣਗੇ ਫੇਰ ਆਇਓ, ਉਂਝ ਨਾ ਆਇਓ, ਉਹਨਾਂ ਨੇ ਕਹਿਣਾ ਫੇਰ ਭੱਜੀ ਹੁੰਦੀ ਆ।
ਨਹੀਂ ਕੋਈ ਗੱਲ ਨਹੀਂ, ਤੂੰ ਚੱਲ ਚਾਹ ਪਾਣੀ ਤੇ ਪੁੱਛ, ਉਹ ਤੇ ਫਰਜ਼ ਬਣਦਾ ਹੀ ਆ, ਉਹ ਤੇ ਪੁੱਛਣਾ ਹੀ ਆ।
ਮੈਂ ਤੁਹਾਡੀ ਮੈਂ ਤੁਹਾਡੀ ਵੀ ਬਣਾ ਕੇ ਲਿਆਵਾਂ ਤੇ ਨਾਲੇ ਉਹਨਾਂ ਨੂੰ ਵੀ ਦੇਵਾਂ।
ਆਹ ਕੋਈ ਗੱਲ ਨੀ, ਠੀਕ ਠੀਕ, ਕੋਈ ਨਹੀਂ, ਬਣਾ ਲਾ।
ਮੰਮੀ ਪਾਣੀ ਲੈ ਕੇ ਆਵਾਂ?
ਨਹੀਂ ਨਹੀਂ ਬਾਊ, ਪਾਣੀ ਦੀ ਨਹੀਂ ਲੋੜ ਹੈਗੀ। ਹੁਣ ਤੇ ਚਾਹ ਨੂੰ ਦਿਲ ਕਰਨ ਡਿਆ ਵਾ, ਆਪੇ ਬਾਹਰ ਨਿਕਲਦੀ ਆ ਤੇ ਬਣਾ ਕੇ ਦਊਗੀ।
ਉਹਦਾ ਕੀ ਪਤਾ, ਮੈਂ ਬਣਾ ਲਿਆਨੀ ਆ ਚਾਹ ਨਹੀਂ ਤੇ।
ਨਹੀਂ ਨਹੀਂ, ਉਹਨੇ ਆਪੇ ਬਣਾ ਦੇਣੀ ਆ, ਮੈਂ ਦੇਣੀ ਆਵਾਜ਼ ਉਹਨੂੰ ਹੁਣੇ।
ਦੱਸ ਕਦੋਂ ਦੀਆਂ ਗਈਆਂ ਵੀ ਕਮ ਸੇ ਕਮ ਚਾਬੀ ਘਰ ਛੱਡ ਜਾਂਦੀਆਂ ਇੱਕ, ਜਾਂ ਸਾਨੂੰ ਦੇ ਦਿੰਦੀਆਂ ਹੈਂ।
ਇੰਨਾ ਨਹੀਂ ਨਾ ਦਿਮਾਗ ਕੰਮ ਕਰਦਾ।
ਆਹੋ, ਤੇ ਜੇ ਵੇਖ ਲਓ ਭੂਆ ਕਿੱਡੀ ਛੇਤੀ ਉਹਦੇ ਪੱਖ 'ਚ ਗੱਲ ਕਰਦੀ ਆ ਹੈਂ।
ਉਹ ਨੀ ਕਹਿਣ ਦਿੰਦੀ ਉਹਨੂੰ ਕੁਛ ਵੀ, ਉਹਦੇ ਬਾ- ਉਹਦੇ ਬਾਰੇ ਨਾ ਉਹਨੇ ਕੋਈ ਗੱਲ ਸੁਣਨੀ ਨਾ।
ਮੈਂ ਵੇਖ ਲਿਆ ਨਾ, ਮੈਂ ਨਹੀਂ ਤੁਸੀਂ ਸੀਮਾ ਨੂੰ, ਸੀਮਾ ਮੂੰਹ ਚੋਂ ਨਹੀਂ ਨਿਕਲਿਆ ਤੇ ਭੂਆ ਨੇ ਸਾਰੇ ਗੱਲ ਦੇ ਜਵਾਬ ਆਪੇ ਦੇ ਦਿੱਤੇ।
ਹਮ।
ਭਲਾ ਇਹ ਲੈ ਕੇ ਕੀ ਆਈਆਂ ਹੋਣਗੀਆਂ?
ਮੈਨੂੰ ਕੀ ਪਤਾ, ਮੈਂ ਕਿਹੜੀ ਇਹਨਾਂ ਦੇ ਨਾਲ ਗਈ ਵੇਖਿਆ ਹੋਇਆ।
ਨਹੀਂ, ਲਿਫਾਫਾ ਫੜਿਆ ਸੀ ਭੂਆ ਨੇ।
ਪੜਿਆ ਸੀ?
ਫੜਿਆ ਸੀ ਭੂਆ ਨੇ ਲਿਫਾਫਾ।
ਮੈਨੂੰ ਕੀ ਪਤਾ ਬਾਊ ਕੀ ਲਿਆਈਆਂ ਤੇ ਕੀ ਨਹੀਂ ਲਿਆਈਆਂ।
ਕੀ ਪਤਾ ਦੁਕਾਨ ਤੇ ਗਈਆਂ ਹੋਣ ਵੀਰ ਕੋ।
ਆਹੋ, ਇਹ ਵੀ ਹੋ ਸਕਦਾ ਵਾ।
ਹੂੰ, ਆਉਂਦੀ ਆ ਨਾ ਚਾਹ ਪੁੱਛਣ ਤੇ ਫਿਰ ਪੁੱਛਦੀ ਆ ਕੀ ਲੈ ਕੇ ਆਈ ਆ ਭੂਆ।
ਆਹੋ, ਪੁੱਛ ਕੇ ਵੇਖੀ, ਮੈਂ ਤਾਂ ਨਹੀਂ ਪੁੱਛਣਾ ਹੈਗਾ, ਤੂੰ ਹੀ ਪੁੱਛੀ।
ਹਾਂ, ਇਹਦੇ ਤੇ ਅੰਦਰੇ ਬੜੀਆਂ ਐ ਤੇ ਨੀ ਨਿਕਲੀ ਕੋਈ ਬਾਹਰ। ਆਵਾਜ਼ ਮਾਰੋ।
ਸੀਮਾ।
ਮੰਮਾ, ਮੈਂ ਆ ਨਹੀਂ ਰਹੀ ਸਾਂ, ਮੈਂ ਕਿਹਾ ਮੈਂ ਪੁੱਛਾਂ ਚਾਹ ਪਾਣੀ ਪੀਣੀ ਆ?
ਸੀਮਾ, ਤੈਨੂੰ ਨਹੀਂ ਪਤਾ ਲੱਗਦਾ ਵੀ ਅਸੀਂ ਥੱਕੀਆਂ ਆਈਆਂ ਵਾ, ਤੇ ਤੂੰ ਕੋਈ ਚਾਹ ਪਾਣੀ ਪੁੱਛ ਲਾ ਸਾਨੂੰ ਕਿ ਸਿੱਧੀ ਜਾ ਕੇ ਭੂਆ ਦੇ ਨਾਲ ਅੰਦਰ ਵੜ ਗਈ ਤੂੰ?
ਨਹੀਂ ਮੰਮਾ, ਮੈਂ ਆਉਣ ਹੀ ਲੱਗੀ ਆ, ਚਾਹ ਪਾਣੀ ਮੈਂ ਪੁੱਛ ਕੇ ਦਵਾਂ ਬਣਾ ਕੇ।
ਪਹਿਲਾਂ ਭੂਆ ਨੂੰ ਤੇ ਪੁੱਛ ਲੈਂਦੀ, ਫੇਰ ਹੀ ਉਹਨੇ ਸਾਡੇ ਕੋਲ ਆਉਣਾ ਸੀ।
ਨਹੀਂ ਦੀਦੀ, ਮੈਂ
ਭੂਆ ਜ਼ਿਆਦਾ ਥੱਕ ਗਈ ਨਾ ਜਿਹੜੀ ਨਾਲ ਗਈ ਸੀ।
ਦੀਦੀ ਨਹੀਂ, ਆਪਾਂ ਤੁਰ ਕੇ ਆਏ ਨਾ ਤੇ ਥੱਕ ਗਈ ਆ ਮੈਂ ਥੋੜੇ ਜਿਹੀ। ਮੈਂ ਕਿਹਾ ਚੱਲ ਸਾਹ ਲੈ ਕੇ ਫਿਰ ਤੁਹਾਨੂੰ ਚਾਹ ਬਣਾ ਕੇ ਦਿੰਦੀ ਆ।
ਤੇ ਅਸੀਂ ਕਿਹੜਾ ਗੱਡੀ ਤੇ ਗਏ ਹਾਂ, ਅਸੀਂ ਵੀ ਤੁਰ ਕੇ ਆਈ ਆ। ਸਾਨੂੰ ਵੀ ਬੈਟਰੀ ਵਾਲਾ ਕਿੱਥੇ ਲਾ ਗਿਆ ਵਾ ਪਿੱਛੇ ਹੀ।
ਆਹੋ, ਤੇ ਫਿਰ ਕੀ ਲਿਆਂਦਾ ਵਾ?
ਹਾਂਜੀ?
ਕੀ ਲਿਆਂਦਾ?
ਭੂਆ ਜੀ ਨਾ ਸੂਟ ਲੈਣ ਗਏ ਸੀ ਤੇ ਉਹਨਾਂ ਨੂੰ ਸੂਟ ਪਸੰਦ ਨਹੀਂ ਆਇਆ ਹੈਗਾ, ਹੈ ਨਹੀਂ ਸੀ ਗਰਮ ਸਹੀ, ਤੇ ਉਹ ਕਹਿੰਦੇ ਆ ਵੀ ਉਹ ਨਵੇਂ ਆਣੇ ਆ ਤੇ ਫਿਰ ਇੱਕ ਦੋ ਦਿਨ ਤੱਕ ਆਇਓ।
ਹੂੰ।
ਤੇ ਭੂਆ ਜੀ ਕਹਿੰਦੇ ਕੋਈ ਨਹੀਂ, ਮੈਂ ਫੇਰ ਵੇਖ ਜਾਂਗੀ। ਕਲਰ ਜੇ ਨਹੀਂ ਸੋਹਣੇ ਹੈਗੇ, ਫਿਰ ਕੁਛ ਵੀ ਨਹੀਂ ਲੈ ਕੇ ਆਏ ਭੂਆ ਜੀ।
ਲਿਫਾਫਾ ਤੇ ਏਡਾ ਫੜਿਆ ਸੀ।
ਨਹੀਂ, ਲਿਫਾਫਾ ਤੇ ਭੂਆ ਨੇ ਇੰਨਾ ਵੱਡਾ ਫੜਿਆ ਵਾ ਤੇ ਲੈ ਕੇ ਕੁਛ ਹੋਰ ਕਿਸੇ ਦੁਕਾਨ ਤੇ ਵੀ ਨਹੀਂ ਗਏ ਤੁਸੀਂ?
ਨਹੀਂ ਦੀਦੀ, ਉਹ ਤੇ ਆਉਂਦੇ ਆਉਂਦੇ ਨਾ ਬੇਕਰੀ ਦੀ ਦੁਕਾਨ ਤੋਂ ਨਾ ਥੋੜਾ ਜਿਹਾ ਨਮਕੀਨ ਲਿਆਂਦਾ ਉਹਨਾਂ ਨੇ, ਤੇ ਹੋਰ ਤੇ ਕੁਛ ਨਹੀਂ ਲੈ ਕੇ ਆਏ, ਉਹੀ ਸੀ ਨਮਕੀਨ ਸੀ ਉਹਨਾਂ ਦੇ ਲਿਫਾਫੇ 'ਚ।
ਤੇ ਲੱਕੀ ਦੀ ਦੁਕਾਨ ਤੇ ਨਹੀਂ ਗਈਆਂ? ਗਈਆਂ ਨਾ?
ਹਾਂਜੀ ਹਾਂਜੀ।
ਆਹੋ, ਤੇ ਫੇਰ ਕਿੱਦਾਂ ਕਹੀ ਜਾਂਦੇ ਵੀ ਕਿਤੇ ਗਏ? ਮੈਂ ਪੁੱਛਣ ਵੀ ਦਈ ਆ ਵੀ ਦੁਕਾਨ ਤੇ ਗਈ ਆ, ਨਹੀਂ ਇਹ ਕਹਿੰਦੇ ਬੇਕਰੀ ਦੀ ਦੁਕਾਨ ਤੇ ਗਈ ਆ।
ਨਹੀਂ ਦੀਦੀ, ਉਹ ਤੇ ਆਉਂਦੇ ਆਉਂਦੇ ਦੁਕਾਨ ਤੋਂ ਹੋ ਕੇ ਆਏ ਆ। ਭੂਆ ਜੀ ਕਹਿੰਦੇ ਆ ਚੱਲੀਏ ਦੋ ਮਿੰਟ, ਤੇ ਗਏ ਸਾਂ ਆਪਾਂ।
ਫਿਰ ਦੁਕਾਨ ਤੋਂ ਖਾਲੀ ਤੇ ਆਈ ਨਹੀਂ ਹੋਣੀ, ਕੁਛ ਨਾ ਕੁਛ ਤੇ ਲਿਆਈ ਹੋਣੀ ਆ।
ਦੀਦੀ, ਚੂੜੀਆਂ ਲੈ ਕੇ ਆਈ ਮੈਂ ਆਪਣੀਆਂ।
ਵੇਖ ਲਓ ਮੰਮੀ, ਪੁੱਛਿਆ ਵਾ ਵੀ ਕੁਛ ਲਿਆਈ ਹੋਏਗੀ ਤੇ ਫੇਰ ਜਵਾਬ ਦਿੱਤਾ ਚੂੜੀਆਂ ਲਿਆਈ ਆ। ਵੀ ਇਹੋ ਜਿਹੀ ਤੂੰ ਸਾਨੂੰ ਪਹਿਲਾਂ ਹੀ ਦੱਸ ਦੇ ਕਿ ਮੈਂ ਆਹ ਚੀਜ਼ ਲੈ।
ਸੀਮਾ, ਤੂੰ ਸੱਚ ਬੋਲਦਿਆ ਕਰ ਤੇ ਅਸੀਂ ਤੈਨੂੰ ਕੀ ਕਹਿਣਾ ਵਾ?
ਨਹੀਂ ਮੰਮਾ, ਉਹ
ਸੱਚੀ ਗੱਲ ਕਰਦਿਆ ਕਰ ਬਾਊ, ਏਦਾਂ ਝੂਠ ਨਹੀਂ ਬੋਲੀਦਾ ਹੁੰਦਾ, ਗੱਲ ਨੂੰ ਘੁਮਾ ਕੇ ਨਹੀਂ ਕਰੀਦਾ ਹੁੰਦਾ।
ਨਹੀਂ ਮੰਮਾ, ਉਹ ਤੇ ਮੈਂ ਤੁਹਾਨੂੰ ਦੱਸ ਹੀ ਦੇਣਾ ਸੀ ਵੀ ਚੂੜੀਆਂ ਲੈਂਦੀ ਆ। ਮੈਂ ਕਿਹਾ ਚਾਹ ਬਣਾ ਕੇ ਫਿਰ ਮੈਂ ਦੀਦੀ ਨੂੰ ਵਿਖਾਉਣੀ ਆ ਵੀ ਦੀਦੀ ਆਹ ਚੂੜੀਆਂ ਲੈ ਕੇ ਆਈ ਦੁਕਾਨ ਤੋਂ।
ਉਹ ਪਤ
ਤੇ ਅਜੇ ਤੇ ਮੈਂ ਤੁਹਾਨੂੰ ਚਾਹ ਪੁੱਛਣ ਆਉਂਦੀ ਹਾਂ, ਇਹ ਕਿਹੜੀ ਗੱਲ ਆ? ਮੈਂ ਤੁਹਾਨੂੰ ਚੂੜੀਆਂ ਵਿਖਾ ਦਿੰਨੀ ਆ, ਚਾਹ ਮੈਂ ਬਾਅਦ ਚ ਬਣਾਉਣੀ ਆ।
ਜਾ ਫਿਰ ਲਿਆ ਚੂੜੀਆਂ ਵਿਖਾ।